ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਪੂਰੀ ਦੇਖਿਓ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਵਾਸਤੇ ਬਹੁਤ ਚੰਗੀ ਹੋਵੇਗੀ, ਲਾਭਦਾਇਕ ਹੋਵੇਗੀ, ਕਿਉਂਕਿ ਲਾਭਦਾਇਕ ਜਿਹੜਾ ਆਪਣਾ ਚੈਨਲ ਆ Bhag Singh Farm, ਇਹ ਸਪੈਸ਼ਲੀ ਪਸ਼ੂਆਂ ਤੇ ਪਸ਼ੂ ਮੇਲਿਆਂ ਵਾਸਤੇ ਸੰਬੰਧਿਤ ਹੈਗਾ, ਤੇ ਆਪਣੇ ਚੈਨਲ ਤੇ ਜਿਹੜੀ ਵੀਡੀਓ ਫਿਰ ਪਸ਼ੂਆਂ ਨਾਲ ਸੰਬੰਧਿਤ ਹੀ ਹੋਵੇਗੀ। ਤੇ ਪਸ਼ੂਆਂ ਦੇ ਸੰਬੰਧ ਦੇ ਵਿੱਚ ਸਭ ਤੋਂ ਜਿਹੜਾ ਮੇਨ ਕੰਮ ਪਹਿਲੇ ਨੰਬਰ ਤੇ ਹੁੰਦੀ ਬਰੀਡ, ਤੇ ਬਰੀਡ ਕਿੱਥੋਂ ਸੁਧਰਨੀ ਆ? ਚੰਗੇ ਬਾਪ ਤੋਂ, ਚੰਗੀ ਮਾਂ ਤੋਂ, ਤੇ ਉਹਦੇ ਜਿਹੜੇ ਬੱਚੇ ਹੋਣਗੇ ਉਹ ਚੰਗੇ ਆਉਣਗੇ। ਤੇ ਅੱਜ ਤੁਹਾਨੂੰ ਆਪਾਂ ਚੰਗੇ ਜਿਹੜੇ ਬੁੱਲਾਂ ਦਾ ਸੀਮਨ ਹੈ ਉਹਦੇ ਨਾਲ ਸੰਬੰਧਿਤ ਤੁਹਾਨੂੰ ਆਪਾਂ ਗੱਲ ਕਰਨੀ ਆ। ਅੱਜ ਤੁਹਾਨੂੰ ਦੋ ਡਾਕਟਰ ਭਰਾਵਾਂ ਨਾਲ ਮਿਲਾਉਂਗਾ, ਡਾਕਟਰ ਬਲਜਿੰਦਰ ਦਰਾਜ ਤੋਂ ਤੇ ਇੱਕ ਵੀਰ ਹੈਗਾ ਡਾਕਟਰ ਆਪਣੇ ਜਗਤਾਰ ਸਿੰਘ, ਇਹ ਸੰਗਰੂਰ ਤੋਂ ਹੈ। ਵੀ ਇਹਨਾਂ ਕੋਲ ਕਿਹੜਾ ਸੀਮਨ ਹੈ, ਕੀ ਡਿਟੇਲ ਆ, ਹਨਾ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜਿਹੜਾ ਆਪਾਂ ਜਿਹੜੀ ਅੱਜ ਇਹ ਵੀਡੀਓ ਸਾਂਝੀ ਕੀਤੀ ਹੈ ਨਾ ਕਿਸਾਨ ਭਰਾਵਾਂ ਦੇ ਨਾਲ, ਜਿਹੜਾ ਤੁਸੀਂ ਅੱਜ ਸੀਮਨ ਤੁਹਾਨੂੰ ਆਪਾਂ ਦਿੱਤਾ ਗਾ ਡਾਕਟਰ ਸਾਹਿਬ ਬਲਜਿੰਦਰ ਨੇ, ਕਿਹੜਾ ਕਿਹੜਾ ਸੀਮਨ ਲੈਤਾ ਤੁਸੀਂ ਇਹਨਾਂ ਤੋਂ ਅੱਜ?
ਬਈ ਆਪਾਂ ਇੱਕ ਤਾਂ taj bull ਦਾ seeman ਲਿਆ, ਇਹਨਾਂ ਦਾ ਆਪਦਾ ਪਾਲਿਆ ਹੋਇਆ ਕੱਟਾ ਦਾ, ਮੋਹਰਾ ਨਸਲ ਦੇ ਵਿੱਚ।
ਮੁਰ੍ਹਾ ਨਸਲ ਦੇ ਵਿੱਚ ਜੀ।
ਇੱਕ bahubali ਦਾ seeman ਲਿਆ ਜੀ, ਜਿਹੜੇ ਕਿ ਤਕਰੀਬਨ ਮੈਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵਰਤ ਰਿਹਾ ਗਾ।
ਜੀ, ਜੀ ਠੀਕ ਹੈ ਜੀ।
ਬੱਚੇ ਤਾਂ ਚਲੋ ਅੱਗੇ ਆਣੇ ਨੇ, ਬਟ ਫੀਲਡ ਦੇ ਵਿੱਚ ਪਤਾ ਲੱਗਦਾ ਵੀ ਬੱਚੇ ਜ਼ਿਆਦਾ ਵਧੀਆ ਨੇ।
ਜੀ ਜੀ,
ਮੇਰਾ ਵੇਚੇ ਹੋਏ seeman ਦੇ ਬੱਚੇ ਆਣੇ ਨੇ ਹਜੇ, ਪਰ ਜਿੰਨਾ ਕੁ ਅਸੀਂ ਫੀਲਡ ਦੇ ਵਿੱਚ ਪਤਾ ਕੀਤਾ, ਜਿੱਦਾਂ ਇਹ ਪਿਛਲੇ ਤਿੰਨ ਚਾਰ ਸਾਲ ਤੋਂ ਲੱਗੇ ਹੋਏ ਨੇ, ਬੱਚੇ ਕਾਫੀ ਚੰਗੇ ਆ ਰਹੇ ਨੇ।
ਹਾਂਜੀ ਹਾਂਜੀ ਜੀ,
ਤੇ ਤਕਰੀਬਨ ਇਹਨਾਂ ਦਾ ਮਿਲਕ ਰਿਕਾਰਡ ਅਠਾਈ ਲੀਟਰ ਸਮਥਿੰਗ ਹੈਗਾ,
ਠੀਕ ਹੈ। ਅਠਾਈ ਕਿਲੋ ਛੇ ਸੌ ਚਾਲੀ ਗ੍ਰਾਮ ਜਿਹੜਾ bahubali taj ਆ, ਇਹਨਾਂ ਦੋਨਾਂ ਦੀ ਮਾਂ ਦਾ ਜਿਹੜਾ ਰਿਕਾਰਡ ਹੈਗਾ ਉਹ ਅਠਾਈ ਕਿਲੋ ਛੇ ਸੌ ਚਾਲੀ ਗ੍ਰਾਮ।
ਰਿਕਾਰਡ ਹੈਗਾ। ਬਾਕੀ ਜਦੋਂ ਆਪਾਂ ਬੁੱਲ ਦੀ ਮਤਲਬ ਰੀਅਲਟੀ ਦੇਖਦੇ ਹਾਂ, ਬੁੱਲ ਦੇਖਣ ਨੂੰ ਬੜਾ ਚੰਗਾ ਤੇ ਸੋਹਣਾ ਲੱਗਦਾ ਬਾਈ।
ਤੁਸੀਂ ਬੁੱਲ ਦੇਖਿਆ ਬਈ, ਆਪ ਖੁਦ ਦੇਖਿਆ ਬੁੱਲ ਦੇਖੇ ਨਹੀਂ ਹਨਾ? ਰੇਟ ਬਾਈ। ਤੇ ਨੀਲੀ ਰਾਵੀ ਚ ਕਿਹੜਾ ਲਿੱਤਾ ਗਾ?
ਤੇ ਤੀਜਾ ਬੁੱਲ ਬਈ ਆਪਾਂ ਜੁਗਨੂ ਲੈਤਾ ਨੀਲੀ ਰਾਵੀ ਦੇ ਵਿੱਚ।
ਨੀਲੀ ਰਾਵੀ ਚ
ਜਿਹੜਾ ਜੁਗਨੂ ਬੁੱਲ ਆ, ਉਹਦੀ ਵੀ ਚਲੋ ਕਿਤੇ ਨਾ ਕਿਤੇ ਥੋੜੀ ਥੋੜੀ ਡਿਮਾਂਡ ਉੱਠ ਰਹੀ ਆ, ਲੋਕ ਮੰਗ ਰਹੇ ਨੇ ਹਨਾ, ਤੇ ਨਵਾਂ ਬੁੱਲ ਆ, ਥੋੜਾ ਬਹੁਤ ਮੰਗ ਰਹੇ ਨੇ ਲੋਕ।
ਜੀ, ਫਿਰ ਨਵਾਂ ਬੁੱਲ ਹੈਗਾ। ਹਾਂ, ਛੋਟੀ ਉਮਰ ਦਾ ਜੀ।
ਤੇ ਦੂਜੇ ਨੰਬਰ ਤੇ ਆਪਾਂ ਆਪ ਦੱਸ ਕੇ ਸੇਲ ਕਰ ਰਹੇ ਆ, ਕਿਉਂਕਿ ਰਿਕਾਰਡ ਚੰਗਾ ਬਾਈ।
ਠੀਕ ਹੈ
ਪਹਿਲੇ ਸੂਏ ਸਤਾਰਾਂ ਲੀਟਰ ਦਾ ਮਿਲਕ ਰਿਕਾਰਡ ਜਿਹੜਾ ਹੋਇਆ, ਤੇ ਦੂਜੇ ਸੂਏ ਉੱਨੀ ਪਲੱਸ ਗਿਆਗਾ ਹਨਾ।
ਜੀ ਜੀ, ਠੀਕ ਹੈ ਜੀ। ਹਾਂਜੀ,
ਤੇ ਮਿਲਕ ਰਿਕਾਰਡ ਚੰਗਾ, ਬਾਕੀ ਦੇਖਣ ਨੂੰ ਬੁੱਲ ਵਧੀਆ ਹੈਗਾ।
ਹੂੰ ਬਾਕੀ ਹਰੇਕ ਮੇਲੇ 'ਚ ਧਨੌਲੇ 'ਚ ਇੱਕ ਸਾਰੇ ਤੇ ਗਿਆ, ਜਿੱਤ ਕੇ ਵੀ ਆ, ਉੱਥੋਂ ਦੇਖਿਆ ਕਿਸਾਨ ਭਰਾਵਾਂ ਨੇ ਆਪਣੇ।
ਤੇ ਬਿਲਕੁਲ ਆਪਾਂ ਨੂੰ ਇਹ ਹੁੰਦਾ ਵੀ ਚਲੋ ਕਿਤੇ ਨਾ ਕਿਤੇ ਜਾ ਕੇ ਜਿਹੜਾ ਚੰਗਾ seeman ਆ ਉਹ ਰੱਖਿਆ ਜਾਵੇ, ਕਿਉਂਕਿ ਬਾਈ ਸੋਲਾਂ ਸਤਾਰਾਂ ਸਾਲਾਂ ਦੇ ਅਸੀਂ ਇਹ ਇੰਡਸਟਰੀ ਨਾਲ ਜੁੜੇ ਹੋਏ ਆ, ਤੇ ਤਕਰੀਬਨ ਚਲੋ ਇੱਕ ਦੁਕਾਨਦਾਰੀਆਂ ਕਰ ਰਹੇ ਆ ਹੁਣ, ਤੇ ਆਪਣਾ ਅੱਗੇ ਸਾਡਾ ਫਾਰਮਾਂ ਦੇ ਉੱਤੇ ਹੋਰ ਕਾਫੀ ਅਸੀਂ ਪਿੱਛਾ ਜਿਹੜਾ ਪਿਛੋਕੜਾ ਸਾਡਾ ਫੈਕਟਰੀਆਂ ਦੇ ਉੱਤੇ ਕੰਮ ਕੀਤਾ ਹੋਇਆ, ਨਿਊਟ੍ਰੀਸ਼ਨ ਨਾਲ ਅਸੀਂ ਜੁੜੇ ਹੋਏ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤਕਰੀਬਨ ਸਾਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਇਹ ਲਾਈਨ ਦੇ ਵਿੱਚ।
ਠੀਕ ਹੈ ਜੀ,
ਤੇ ਅੱਗੇ ਚਲੋ ਆਪਦਾ ਵੀ ਅਸੀਂ ਕਿਤੇ ਨਾ ਕਿਤੇ ਜਾ ਕੇ ਡੈਰੀ ਫਾਰਮ ਦਾ ਕੰਮ ਸ਼ੁਰੂ ਕਰਨ ਲੱਗੇ ਹੋਏ ਆ।
ਠੀਕ ਹੈ। ਚਲੋ ਸਭ ਬਣੇਗਾ ਕਿਤੇ ਕਿਸੇ ਦਾ ਹਨਾ।
ਤੇ ਹਾਂ, ਕੰਮ ਚੱਲ ਰਿਹਾ ਵੀਰੇ, ਕਿਉਂਕਿ ਸਾਨੂੰ ਪਤਾ ਵੀ ਬਰੀਡ ਦੀ ਜਿਹੜੀ ਖਾਸੀਅਤ ਆ ਜਾਂ ਅਹਿਮੀਅਤ ਆ ਉਹ ਕੀ ਹੁੰਦੀ ਆ, ਕਿਉਂਕਿ ਬਰੀਡ ਤੋਂ ਹੀ ਇੱਕ ਜਿਹੜੀ ਜੜ ਆ ਕਿਸੇ ਵੀ ਫਾਰਮ ਦੀ ਬਰੀਡ ਤੋਂ ਲੱਗਣੀ ਹੁੰਦੀ ਆ ਜੀ।
ਬਿਲਕੁਲ ਬਿਲਕੁਲ। ਕਿ ਜਦੋਂ ਬਰੀਡ ਜਿਹੜੀ ਆਪਾਂ ਨਸਲ ਕਹਿ ਦਿੰਦੇ ਹਾਂ ਕਿਸੇ ਵੀ ਚੀਜ਼ ਵੀ, ਜਦੋਂ ਮਤਲਬ ਦੋਗਲਾਪਣ ਆ ਗਿਆ, ਦੋਗਲਾਪਣ ਬੰਦਾ ਵੀ ਮਾੜਾ, ਦੋਗਲਾ ਕੰਮ ਵੀ ਮਾੜਾ, ਸਾਰਾ ਦੋ ਨੰਬਰ ਦਾ ਕੰਮ ਮਾੜਾ, ਇੱਕ ਨੰਬਰ 'ਚ ਰੱਖੋ ਉਹਨੂੰ ਆਪਾਂ।
ਬਾਈ ਜੀ ਕੰਮ ਹੀ ਕੰਮ ਹੀ ਫੇਲ ਹੋ ਜਾਂਦਾ ਜਦੋਂ ਆਪਾਂ ਮਤਲਬ ਕਿ ਇੱਕ ਚੰਗੇ ਤਰੀਕੇ ਨਾਲ, ਖਾਸ ਕਰਕੇ ਡੈਰੀ ਫਾਰਮ ਦਾ ਜਿਹੜਾ ਧੰਦਾ, ਉਹ ਦੋ ਤਿੰਨ ਚੀਜ਼ਾਂ ਤੇ ਟਿਕਿਆ ਹੋਇਆ, ਦੇਖੋ ਮੈਨੇਜਮੈਂਟ ਤੇ, ਫੀਡ ਤੇ ਤੇ ਬਰੀਡ ਤੇ।
ਬਿਲਕੁਲ ਬਿਲਕੁਲ ਜੀ ਜੀ, ਠੀਕ ਹੈ ਜੀ।
ਜੇ ਤੁਸੀਂ ਤਿੰਨੇ ਚੀਜ਼ਾਂ ਦੀ ਨੌਲੇਜ ਰੱਖਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਇਹ ਧੰਦਾ ਮਾੜਾ ਗਾ।
ਬਿਲਕੁਲ ਜੀ, ਬਿਲਕੁਲ।
ਤੇ ਧੰਦਾ ਵਧੀਆ। ਚਲੋ ਇੱਕ ਹਟ ਕੇ ਲਾਈਨ ਤੋਂ ਕੰਮ ਕੀਤਾ ਸੀ, ਪੰਜ ਛੇ ਸਾਲ ਹੋ ਗਏ ਲੱਗਿਆ ਨੂੰ, ਸੱਤ ਸਾਲ, ਤੇ ਵਧੀਆ ਕੰਮ ਕਰ ਰਹੇ ਹਾਂ seeman ਦਾ।
ਹਾਂ ਹਾਂਜੀ ਹਾਂ ਹਾਂਜੀ,
ਤੇ ਫਾਰਮ ਦੇ ਕੰਮ 'ਚ ਅਸੀਂ ਤਕਰੀਬਨ ਹੁਣ ਸਟਾਰਟਿੰਗ ਕਰ ਰਹੇ ਹਾਂ ਵੀਰੇ, ਆਉਣ ਲੱਗੇ ਹਾਂ। ਬਾਕੀ ਮੈਂ ਤਾਂ ਇਹੀ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ seeman ਯਾਰ ਜਿੰਨਾ ਵਧੀਆ ਹੋ ਸਕਦਾ ਓਨਾ ਵਧੀਆ ਲਾਓ ਤੁਸੀਂ, ਠੀਕ ਹੈ ਨਾ।
ਠੀਕ ਹੈ ਜੀ।
ਉਹੀ ਸਾਲ ਦੇ ਵਿੱਚ ਦੇਖੋ ਇੱਕ ਦੋ seeman ਲੱਗਣਾ ਹੁੰਦਾ, ਸੌ ਦੋ ਸੌ ਪਿੱਛੇ ਆਪਾਂ
ਇੱਕ ਬੱਚਾ ਸਾਲ ਚ ਆਉਣਾ ਉਹ ਚੰਗਾ ਵੀ ਆਉਣਾ ਤੇ ਉਹ ਮਾੜਾ ਵੀ ਆਉਣਾ ਘਰ ਚ।
ਆਪਾਂ ਵੀਰੇ ਸੌ ਦੋ ਸੌ ਪਿੱਛੇ ਕਈ ਵਾਰ ਕਿਰਤ ਕਰਨ ਲੱਗ ਜਾਂਦੇ ਆ ਵੀ ਯਾਰ ਆਹ ਦੋ ਸੌ ਰੁਪਿਆ ਸਸਤਾ ਗਾ, ਮਹਿੰਗਾ ਗਾ, ਹਨਾ।
ਹੂੰ, ਬਿਲਕੁਲ ਬਿਲਕੁਲ।
ਮੈਂ ਕਹਿੰਦਾ ਵੀ ਉਹ ਟਾਈਮ ਦੇ ਵਿੱਚ ਯਾਰ ਜਮੀ ਨਹੀਂ ਬੰਦੇ ਨੂੰ ਦੇਖਣਾ ਚਾਹੀਦਾ, ਬੰਦੇ ਨੂੰ ਪੰਜ ਚਾਰ ਸੌ seeman ਦੇ ਉੱਤੇ ਲਾਉਣਾ ਚਾਹੀਦਾ ਤੇ ਉਹ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਜਿਹੜੀ ਉਹਦੀ ਮੰਨ ਲਓ ਆਪਾਂ ਕਹਿ ਦਈਏ ਇਨਪੁੱਟ ਆ, ਉਹ ਜ਼ਿਆਦਾ ਮਿਲੂ, ਉਹ ਮਿਲੂਗੀ।
ਸੌ ਪੰਜਾਹ ਪਿੱਛੇ ਦਾ ਸਾਲ ਖਰਾਬ ਹੁੰਦਾ। ਬਿਲਕੁਲ। ਹਾਂ, ਮਿਲੂਗੀ, ਸਮਾਂ ਲੱਗਦਾ। ਹਾਂ, ਬਿਲਕੁਲ ਬਿਲਕੁਲ
ਕਿਉਂਕਿ ਯਾਰ ਇੱਕ ਜਾਨਵਰ ਤੁਹਾਡਾ ਸੱਤਰ ਅੱਸੀ ਹਜ਼ਾਰ ਦਾ ਤਿਆਰ ਹੋਣਾ, ਇੱਕ ਜਾਨਵਰ ਤੁਹਾਡਾ ਡੇਢ ਲੱਖ ਰੁਪਏ ਦਾ ਤਿਆਰ ਹੋਣਾ, ਹਨਾ। ਤੇ ਉਹ ਕਿਤੇ ਨਾ ਕਿਤੇ ਜਾ ਕੇ ਦੇਖੋ ਆਪਾਂ ਟਾਈਮ ਉਨਾ ਹੀ ਖਰਾਬ ਕਰਨਾ ਜਾਨਵਰ ਦੇ ਉੱਤੇ, ਮਿਹਨਤ ਵੀ ਸਾਰਾ ਸਿਸਟਮ ਉਹੀ ਆ, ਹਨਾ।
ਬਿਲਕੁਲ ਬਿਲਕੁਲ। ਮਿਹਨਤ ਵੀ ਉਹੀ, ਸਾਰਾ ਕੁਛ ਹੋਣਾਗਾ
ਆਪਾਂ ਤਾਂ ਇਹੀ ਰਾਏ ਦੇਵਾਂਗੇ ਵੀਰੇ ਵੀ ਵਧੀਆ ਚਲੋ ਕਿਤੇ ਨਾ ਕਿਤੇ ਜਾ ਕੇ seeman ਦੀ ਜਿਹੜੀ ਕੁਆਲਿਟੀ ਆ ਨਾ, ਉਹ ਬਹੁਤ ਦੇਖ ਕੇ ਤੇ ਵਧੀਆ ਹੀ ਲਵਾਉਣਾ ਚਾਹੀਦਾ, seeman ਨਹੀਂ ਮਾੜਾ ਲੱਗਣਾ ਚਾਹੀਦਾ।
ਜੀ। ਠੀਕ ਹੈ। ਤੇ ਵੀਰ ਜਿਹੜਾ ਤੁਸੀਂ ਹਾਂ seeman ਲੈਤਾ ਆਪਣਾ ਨਾ, ਇਹ ਇਹ ਪੰਜਾਬ 'ਚ ਕਿੱਥੇ ਕਿੱਥੇ ਤੁਸੀਂ ਦਮੋਗੇ ਡਾਕਟਰਾਂ ਨੂੰ ਇਹ ਆਪਣਾ?
ਵੀਰੇ ਤਕਰੀਬਨ ਪੰਜਾਬ ਦੇ ਵਿੱਚ ਅਸੀਂ ਸੱਤਰ ਪਰਸੈਂਟ ਪੰਜਾਬ ਕਵਰ ਕਰ ਰਹੇ ਹਾਂ ਜ਼ਿਆਦੇ
ਠੀਕ ਹੈ। ਮੋਟੇ ਮੋਟੇ ਮੇਨ ਮੇਨ ਸ਼ਹਿਰ ਗਿਣਾ ਦਿਓ ਜੀ।
ਅਸੀਂ। ਤੁਸੀਂ ਐਂ ਮੰਨ ਕੇ ਚੱਲੋ ਵੀਰੇ, ਇੱਧਰ ਸਾਡਾ ਤਕਰੀਬਨ ਤਕਰੀਬਨ ਅਸੀਂ ਊਨੇ ਤੱਕ, ਸੰਗਰੂਰ ਤੋਂ ਊਨੇ ਤੱਕ, ਅਨੰਦਪੁਰ ਸਾਹਿਬ ਤੋਂ ਅੱਗੇ ਊਨਾ, ਹਨਾ, ਊਨੇ ਤੱਕ ਅਸੀਂ ਸਾਰੇ ਸਪਲਾਈ ਕਰ ਰਹੇ ਹਾਂ।
ਇੱਥੇ ਆਪਾਂ ਸੰਗਰੂਰ ਖੜੇ ਹਾਂ ਇਸ ਟਾਈਮ ਆਪਾਂ ਜੀ। ਜੀ
ਹੁਸ਼ਿਆਰਪੁਰ, ਜਲੰਧਰ, ਫਗਵਾੜਾ, ਲੁਧਿਆਣਾ, ਠੀਕ ਹੈ, ਇੱਧਰ ਅਸੀਂ ਸਰਦੂਲਗੜ੍ਹ ਤੱਕ ਤਕਰੀਬਨ ਜ਼ਿਆਦਾਤਰ ਕਵਰ ਕਰ ਰਹੇ ਹਾਂ।
ਜੀ ਜੀ, ਇੱਧਰ ਮਾਨਸਾ ਸਾਈਡ ਵੀ ਆ ਗਿਆ, ਬਠਿੰਡਾ ਸਾਈਡ ਵੀ। ਠੀਕ ਹੈ ਜੀ। ਜੀ ਜੀ,
ਉੱਧਰ ਅਸੀਂ ਹਰਿਆਣੇ ਦੇ ਬਾਰਡਰ ਨਾਲ ਲੱਗ ਜਾਂਦੇ ਹਾਂ ਬ੍ਰਦਰ, ਖਨੌਰੀ ਟੋਹਾਣੇ ਤੱਕ ਅਸੀਂ ਸਾਰੀ ਕਵਰਿੰਗ ਸੱਤਰ ਪਰਸੈਂਟ ਸੱਤਰ ਪਝੱਤਰ ਪਰਸੈਂਟ ਕਵਰ ਕਰ ਰਹੇ ਹਾਂ ਬ੍ਰਦਰ।
ਠੀਕ ਹੈ ਜੀ। ਜੀ ਉਹੀ ਸੱਤਰ ਪਝੱਤਰ ਪਰਸੈਂਟ ਪੰਜਾਬ ਨੂੰ ਕਵਰ ਕਰ ਦਿਓਗੇ। ਠੀਕ ਹੈ
ਦੋ ਗੱਡੀਆਂ ਚੱਲਦੀਆਂ ਨੇ ਸਾਡੀਆਂ, ਪੰਜ ਪੰਜ ਸਾਡੇ ਟੂਰ ਨੇ ਹਫਤੇ ਦੇ ਵਿੱਚ ਰੱਖੇ ਹੋਏ।
ਜੀ। ਜੀ
ਕੰਮ ਅਸੀਂ ਹੋਰ ਵੀ ਵਧਾ ਸਕਦੇ ਹਾਂ, ਪਰ ਅਸੀਂ ਆਪ ਨਹੀਂ ਵਧਾ ਰਹੇ।
ਜੀ,
ਅਸੀਂ ਚਲੋ ਕਿਤੇ ਨਾ ਕਿਤੇ ਜਾ ਕੇ ਇਹਨੂੰ ਕੰਮ ਨੂੰ ਪੂਰੇ ਸਟਾਪ ਕਰਕੇ ਅਸੀਂ ਹੋਰ ਨਾਲ ਇੱਕ ਦੋ ਕੰਮ ਐਡ ਕਰ ਐਡ ਕਰ ਰਹੇ ਹਾਂ।
ਐਕਸਟਰਾ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਤੇ ਸਾਨੂੰ ਇਹ ਆ ਵੀ ਚਲੋ ਜਿੱਥੇ ਤੱਕ ਹੋ ਸਕੇ ਅਸੀਂ ਇਹ ਕਹਿੰਦੇ ਆ ਵੀ ਜਿਹੜੀ ਤੁਹਾਡੀ ਫਾਰਮ ਦੀ ਮੈਨੇਜਮੈਂਟ ਆ, ਜਾਂ ਆਪਾਂ ਬਰੀਡ ਦੀ ਗੱਲ ਕਰਦੇ ਆ, ਜਾਂ ਆਪਾਂ ਫੀਡ ਦੀ ਗੱਲ ਕਰਦੇ ਆ, ਆਪਾਂ ਨੂੰ ਇਹ ਹੁੰਦਾ ਵੀ ਜਿੰਨੇ ਜ਼ਿਆਦਾ ਫਾਰਮ ਜਿਹੜੇ ਹੈਗੇ ਨੇ ਜਾਗਰੂਕ ਹੋਣਗੇ, ਜਿੰਨਾ ਜ਼ਿਆਦਾ ਇਹ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰਨਗੇ, ਉਨਾ ਹੀ ਫਾਰਮ ਵਧੂਗਾ।
ਜੀ, ਬਿਲਕੁਲ
ਕਿਉਂਕਿ ਫਾਰਮ ਫੇਲ ਹੋਣ ਦਾ ਇੱਕੋ ਹੀ ਕਾਰਨ ਆ ਬ੍ਰਦਰ, ਵੀ ਫਾਰਮਰਾਂ ਨੂੰ ਨੌਲੇਜ ਨਹੀਂ ਹੈਗੀ, ਠੀਕ ਹੈ ਨਾ।
ਬਿਲਕੁਲ ਬਿਲਕੁਲ ਜੀ।
ਨੌਲੇਜ ਵਾਲਾ ਫਾਰਮ ਕਦੇ ਵੀ ਫੇਲ ਨਹੀਂ ਹੁੰਦਾ। ਅਸੀਂ ਪੰਦਰਾਂ ਸੋਲਾਂ ਸਾਲਾਂ ਤੋਂ ਕੰਮ ਸਟਾਰਟ ਕੀਤਾ, ਜਿਹੜੇ ਫਾਰਮਾਂ ਤੇ ਅਸੀਂ ਜਾਂਦੇ ਸੀ, ਜਿਨ੍ਹਾਂ ਨੇ ਪੰਜ ਪੰਜ ਸੱਤ ਸੱਤ ਗਾਵਾਂ ਤੋਂ ਸਟਾਰਟ ਕੀਤਾ ਸੀ, ਉਹ ਅੱਜ ਸੌ ਸੌ ਗਾਵਾਂ ਕਰੀ ਬੈਠੇ ਆ, ਠੀਕ ਹੈ ਨਾ।
ਠੀਕ ਹੈ ਜੀ। ਉਹ ਸਿਰਫ knowledge, breed, management ਸਾਰਾ।
Knowledge, breed, but fail ਵੀ ਹੋਏ ਆ, ਫੇਲ ਉਹੀ ਬੰਦੇ ਹੋਏ ਆ ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ, ਟਾਈਮ ਨਹੀਂ ਦਿੱਤਾ, ਜਾਂ ਬੰਦਿਆਂ ਨੂੰ ਨੌਲੇਜ ਨਹੀਂ ਸੀ, ਠੀਕ ਹੈ ਨਾ।
ਹਾਂ ਹਾਂਜੀ ਜੀ, ਬਿਲਕੁਲ ਬਿਲਕੁਲ ਜੀ।
ਜ਼ਿਆਦਾਤਰ ਫਾਰਮ ਵਧੇ ਆ, ਵੱਡੇ ਹੋਏ ਆ।
ਹੂੰ, ਠੀਕ ਹੈ ਜੀ।
ਹਾਂਜੀ,
ਆਪਣਾ ਫਿਰ ਮੋਬਾਈਲ ਨੰਬਰ ਸਾਂਝਾ ਕਰੋ ਜੀ, ਕਿਸੇ ਡਾਕਟਰ ਭਰਾ ਨੇ ਤੁਹਾਤੋਂ ਸੀਮਨ ਫਿਰ ਆਪਣਾ ਅੱਗੇ ਸਪਲਾਈ ਹੋਊਗਾ ਨਾ
ਮੋਬਾਈਲ ਨੰਬਰ ਵੀਰੇ ਆਪਣਾ ਨੌਂ ਦੋ ਪੰਜ ਛੇ ਤਿੰਨ ਨੌਂ ਜ਼ੀਰੋ ਤਿੰਨ ਦੋ ਜ਼ੀਰੋ, ਬਾਨਵੇਂ ਪੰਜ ਸੌ ਤਰੇਹਠ ਨੱਬੇ ਤਿੰਨ ਸੌ ਵੀਹ, ਇਹੀ ਆ WhatsApp,
ਜੀ। ਠੀਕ, WhatsApp number ਇਹੀ ਹੈ ਜੀ ਵੀਰੇ? ਕਈ ਵਾਰ ਕੋਈ ਡਾਕਟਰ ਭਰਾ ਫੋਨ ਦੇ ਜ਼ਰੀਏ ਨਹੀਂ ਕਰ ਸਕਦਾ, WhatsApp ਕਰ ਲੂਗਾ ਨਾ।
ਇਹੀ ਆ ਬ੍ਰਦਰ WhatsApp number ਆਪਣਾ।
ਹਾਂਜੀ ਹਾਂਜੀ। ਤੇ ਆਪਣਾ ਮਾਈਕ ਡਾਕਟਰ ਸਾਹਿਬ ਨੂੰ ਦੇ ਪਾਸ ਦੋ ਸ਼ਬਦ ਇਹਨਾਂ ਤੋਂ ਸਾਂਝੇ ਕਰ ਲਈਏ ਜੀ। ਡਾਕਟਰ ਸਾਹਿਬ, ਆਪਾਂ ਜਿਹੜਾ ਇਹਨਾਂ ਨੂੰ ਵੀਰ ਜਗਤਾਰ ਹੋਣਾ ਆਪਾਂ ਸੀਮਨ ਦਿੱਤਾ ਆਪਣੇ ਬੁੱਲਾਂ, ਤਿੰਨਾਂ ਬੁੱਲਾਂ ਦਾ, ਜੁਗਨੂ ਹੋ ਗਿਆ, taj ਹੋ ਗਿਆ ਤੇ bahubali ਹੋ ਗਿਆ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਕੋ ਤੁਹਾਡੇ ਤਿੰਨੇ ਬੁੱਲ ਨਿਗਾਹ ਜੀ ਤੁਸੀਂ ਤਿੰਨੇ ਪਾਲਿਆ ਜੰਮੇ ਪਲੇ ਤੁਹਾਡੇ ਘਰਾਂ 'ਚ ਆਪਣੇ ਨਾ।
ਹਾਂ ਹਾਂ, ਤਿੰਨੇ ਆਪਣੇ ਹੱਥਾਂ 'ਚ ਹੀ ਪਲਿਆ ਵੀਰੇ, ਤਿੰਨੇ ਆਪਾਂ ਹੀ ਪੈਦਾ ਕਰੀ ਆ, ਠੀਕ ਹੈ ਨਾ।
ਹਾਂ ਬਿਲਕੁਲ ਬਿਲਕੁਲ। ਤੇ ਇਹਨਾਂ ਦਾ ਮਾੜਾ ਜਿਹਾ ਕਰੀ ਮਾਂ ਦਾ ਰਿਕਾਰਡ ਦੇਖੋ ਦੱਸਤਾ ਸੀ ਵੀਰ ਨੇ, ਪਿਓ ਵਾਲੇ ਪੱਖ ਤੋਂ ਦੱਸ ਦਿਓ ਜੀ।
ਜਿਵੇਂ bahubali ਦੀ ਮਾਂ ਹੈਗੀ ਆ ਬੀਬੋ ਆ ਗਈ ਅਠਾਈ ਕਿਲੋ ਛੇ ਸੌ ਚਾਲੀ, bahubali ਦਾ ਜਿਹੜਾ ਪਿਓ ਆ ਚੌਦਾਂ ਸੱਤਰ ਦਸ ਆ, ਤੇ ਜਿਹੜਾ ਸਮਰਾਟ ਦਾ ਬੱਚਾ ਆ ਗਿਆ ਆਪਣਾ taj, ਮਾਂ ਬੀਬੋ ਆ ਗਈ ਉਹਦੀ।
ਹਾਂਜੀ ਹਾਂਜੀ ਜੀ ਜੀ। ਹੁਣ ਤੱਕ ਬੱਚੇ ਦੇਖੋ ਛੋਟੇ ਛੋਟੇ ਉਮਰ ਦੇ ਛੋਟੇ ਆ, ਦੁੱਧ ਤੇ ਹਜੇ ਨਹੀਂ ਫਿਲਹਾਲ ਆਏ ਕੋਈ,
ਬਸ ਦੁੱਧ ਤੇ ਇਹ ਤੋਂ ਬਾਅਦ ਆਪਣੇ bahubali ਦੀਆਂ ਕੱਟੀਆਂ ਦੁੱਧ ਤੇ ਆ ਜਾਣਗੀਆਂ,
ਜਾਣੀ ਮਈ ਚੱਲਦਾ ਦੋ ਹਜ਼ਾਰ ਚੌਵੀ ਦਾ ਤੇ ਨਵੰਬਰ ਦਸੰਬਰ ਤੋਂ ਪਹਿਲਾਂ ਪਹਿਲਾਂ ਚਵਾਈ ਹੋ ਜੂਗੀ bahubali ਦੀ।
ਚੌਵੀ ਦੇ ਵਿੱਚ ਵਿੱਚ ਆ ਜਾਣਗੀਆਂ, ਚਵਾਈ ਹੋ ਜੂ। ਹਾਂ, bahubali ਦੀ ਮਾਂ।
ਤੇ taj ਦੇ ਜਿਹੜੇ ਆਉਣ ਵਾਲੇ ਮਹੀਨੇ 'ਚ ਬੱਚੇ ਤੇ ਜੁਗਨੂ ਦੇ ਬੱਚੇ ਆ ਜਾਣਗੇ
ਜਿੰਨਾ ਕੁ ਮੰਨ ਲਓ ਵੀ taj ਦਾ ਸੀਮਨ ਲੱਗਿਆ ਗਿਆ, ਕੁੱਲ ਮਿਲਾ ਕੇ ਜਿੰਨੇ ਵੀ ਡਾਕਟਰ ਭਰਾਵਾਂ ਨੇ ਲਾਇਆ ਗਾ, ਉਹ ਕਹਿੰਦੇ ਵੀ ਇੰਨਾ ਸੋਹਣਾ ਰਿਜ਼ਲਟ ਕਦੇ ਵੀ ਨਹੀਂ ਸਾਨੂੰ ਮਿਲਿਆ ਵੀ ਜਿੰਨਾ ਇਹਦਾ ਵਧੀਆ ਮਿਲਿਆ, ਕਿਉਂਕਿ ਜਿੱਥੇ ਜਾਨਵਰ ਮੰਨ ਲਓ ਜਿਹਦੇ ਟੀਕਾ ਭਰਤਾ ਉਹ ਕਨਸੀਵ ਹੀ ਹੋਇਆ, ਹਾਂ ਗੱਭਣ ਹੋਇਆ ਹੀ ਹੋਇਆ।
ਜੀ। ਜੀ ਗੱਬਣ ਗੱਬਣ ਹੋਣਾ ਹੀ ਹੋਣਾ ਪਸ਼ੂ ਨੇ, ਮਤਲਬ ਵੀ ਠੀਕ ਹੈ, ਜਾਣੀ ਝੋਟੇ ਦੀ ਕੁਆਲਿਟੀ ਇਸ ਤਰ੍ਹਾਂ ਹੀ ਸੀਮਨ ਤਿਆਰ ਕਰਨ ਦੀ ਕੁਆਲਿਟੀ ਚੰਗੀ ਹੈਗੀ।
ਹਾਂ ਹਾਂ, ਪਰ ਕੀ ਆ ਹੁਣ ਮੰਨ ਲਓ ਵੀ ਆਪਣੇ taj ਦੀ ਮੰਗ ਜ਼ਿਆਦੇ ਆ ਸੀਮਨ ਦੀ ਤੇ bahubali ਦੀ ਮੰਗ ਵਧੀਆ, ਕਿਉਂਕਿ ਨਾ ਇਹ ਮੰਨ ਲਓ ਅਸੀਂ ਸਟੋਰ ਨਹੀਂ ਕਰਦੇ, ਨਾਲ ਦੀ ਨਾਲ ਸੀਮਨ ਆਪਣਾ ਲੱਗੀ ਜਾਂਦਾ।
ਠੀਕ ਠੀਕ ਹੈ ਜੀ, ਠੀਕ ਹੈ ਠੀਕ ਹੈ। ਨਾਲ ਦੀ ਨਾਲ ਚੱਲੀ ਜਾਂਦਾ ਹੈਗਾ।
ਹਾਂ, ਜਿੰਨਾ ਸੀਮਨ ਆਊਗਾ ਓਰੀਜਨਲ ਆਊਗਾ, ਫੁੱਲ ਗਾਰੰਟੀ ਤੇ ਆਊਗਾ, ਤੇ ਡੀਐਨਏ ਤੱਕ ਵੀ ਆਪਣੀ ਗਾਰੰਟੀ ਹੋਊਗੀ।
ਹੂੰ ਹੂੰ ਰੀਅਲ ਸੀਮਨ ਦੀ।
ਹਾਂ, ਜਿਹੜਾ ਸੀਮਨ ਦਿੱਤਾ ਸੀ ਇਹ ਭਰਾ ਨੂੰ ਦਿੱਤਾ ਆਪਣੇ ਨੂੰ, ਜਗਤਾਰ ਨੂੰ, ਤੇ ਤੁਸੀਂ ਇਹਦੇ ਬਾਰੇ ਮੰਨ ਲਓ ਵੀਡੀਓ ਦੱਸ ਹੀ ਦਿੱਤਾ ਇਹਨਾਂ ਨੇ।
ਹੂੰ। ਤੇ ਡਾਕਟਰ ਸਾਹਿਬ ਆਪਣਾ ਨੰਬਰ ਸਾਂਝਾ, ਕਈ ਵਾਰ ਕੋਈ ਭਰਾ ਤੁਹਾਡਾ ਕੋਈ ਬੁੱਲ ਦੇਖਣਾ ਚਾਹੁੰਦਾ ਹੈ ਜਾਂ ਆਪਣੀ ਦੇਖੋ ਪੰਜ ਸੱਤ ਮਿੰਟ ਦੀ ਵੀਡੀਓ 'ਚ ਆਪਾਂ ਤੋਂ ਪੂਰੀ ਡਿਟੇਲ ਨਹੀਂ ਦਿੱਤੀ ਜਾਂਦੀ, ਕੋਈ ਹੋਰ ਤੋਂ ਗੱਲਬਾਤ ਸਾਂਝੀ ਕਰਨੀ ਹੋਵੇ ਬੁੱਲਾਂ ਬਾਰੇ ਤਾਂ ਕਿ ਕਿਸੇ ਭਰਾ ਨੇ ਸੀਮਨ ਵਰਤਣਾ ਨਾ, ਤਾਂ ਆਪਣਾ ਨੰਬਰ ਸਾਂਝਾ ਕਰ ਦਿਓ ਜੀ।
ਹੂੰ ਹੂੰ ਆਪਣਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਅਠਵੰਜਾ ਉਣਹੱਤਰ ਤਿੰਨ ਸੌ ਚਾਲੀ, ਬਾਨਵੇਂ ਪੰਜ ਸੌ ਚੌਂਹਠ ਉਨਤਾਲੀ ਇੱਕ ਸੌ ਤੀਹ ਆਪਣਾ ਨੰਬਰ ਹੈ ਵੀਰੇ।
ਹਾਂਜੀ ਠੀਕ ਹੈ, ਠੀਕ ਹੈ ਜੀ।
ਪਿੰਡ ਦਰਾਜ ਆਪਣਾ, ਤਪਾ ਮੰਡੀ ਦੇ ਨੇੜੇ ਆ, ਜ਼ਿਲ੍ਹਾ ਬਰਨਾਲਾ ਦਾ।
ਜੀ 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 ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸੀ ਡਾਕਟਰ ਭਰਾ ਆਪਣੇ। ਸੋ ਵੀਡੀਓ ਦੇਖਣ ਦਾ ਤੁਹਾਡਾ ਧੰਨਵਾਦ ਆ ਜੀ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਚੰਗੇ ਜਿਹੜੇ ਪਸ਼ੂ ਘਰਾਂ ਦੇ ਵਿੱਚ ਹੋਣ, ਚਾਹੇ ਦਸ ਦੀ ਬਜਾਏ ਪੰਜ ਰੱਖ ਲਈਏ ਆਪਾਂ, ਚਾਰ ਰੱਖ ਲਈਏ, ਪਰ ਚੰਗੇ ਰੱਖੀਏ। ਚੰਗੇ ਤਾਂ ਹੋਣਗੇ ਜੇ ਚੰਗੇ ਸੀਮਨ ਵਰਤਾਂਗੇ। ਚੰਗਾ ਸੀਮਨ ਚੰਗੇ ਝੋਟਿਆਂ ਤੋਂ ਹੀ ਪੈਦਾ ਹੋਊਗਾ ਤੇ ਚੰਗੇ ਝੋਟੇ ਤਾਂ ਪੈਦਾ ਹੋਣਗੇ ਜਿਹਨਾਂ ਮਾਵਾਂ ਚੰਗੀਆਂ ਹੋਣ। ਕੋਈ ਘੱਟੋ ਘੱਟ murrah ਘੱਟੋ ਘੱਟ ਵੀਹ ਪਲੱਸ ਹੋਣੀ ਲਾਜ਼ਮੀ ਹੈਗੀ ਤੇ ਨੀਲੀ ਰਾਵੀ ਘੱਟੋ ਘੱਟ ਪੰਦਰਾਂ ਚੌਦਾਂ ਪਲੱਸ ਘੱਟੋ ਘੱਟ, ਜਿਹਨੀ ਇਹ ਮਿਨੀਮਮ ਹੈ। ਵੈਸੇ ਤਾਂ ਅਠਾਰਾਂ ਉੱਨੀ ਵੀਹ ਨੀਲੀ ਰਾਵੀ ਹੋਵੇ ਤੇ murrah ਪੱਚੀ ਸਤਾਈ ਹੋਵੇ ਤਾਂ ਬਾਹਲਾ ਚੰਗੀ ਗੱਲ ਹੈ। ਸੋ ਤੁਹਾਨੂੰ ਚੰਗੇ ਸੀਮਨ ਜਿਹੜਾ ਬੁੱਲਾਂ ਦਾ ਸੀਮਨ ਤੁਹਾਡਾ ਸਾਂਝਾ ਕੀਤਾ, ਸੋ ਜਰੂਰ ਵਰਤਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।